ਗੇਟ ਦੇ ਬਾਹਰ ਨਾ ਇੱਥੇ ਹੀ ਤੇ ਨਾ ਉੱਥੇ ਇੱਕ ਲੈਟਰ ਜੀ ਸਾਨੂੰ ਮਿਲੀ ਹੈ ਤੇ ਨਾਲ ਉਹਦੇ ਉੱਤੇ ਨਾਲ ਵਿੱਚ ਉਹਦੇ ਇੱਕ ਰੌਂਦ ਵੀ ਮਿਲਿਆ ਸਾਨੂੰ।
ਹੂੰ ਹੂੰ
ਤੇ ਲੈਟਰ ਦੇ ਵਿੱਚ ਇਹ ਲਿਖਿਆ ਸੀਗਾ ਕਿ ਮਤਲਬ ਕਿ ਅਹ, ਕੋਈ ਜੀਬੀ ਭਾਜੀ ਹੈ, ਇੱਦਾਂ ਲਿਖਿਆ ਕਿ ਉਹਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ
ਤੇ ਆਪਣਾ ਕੋਈ ਹੁਣ ਸਾਨੂੰ ਨਹੀਂ ਪਤਾ ਕਿ ਫੇਕ ਹੈ ਕਿ ਕੀ ਹੈ। ਉਹਦੇ 'ਚ ਲਿਖਿਆ ਕਿ ਤੁਸੀਂ ਜਿੰਨੀ ਮਰਜ਼ੀ ਤੁਸੀਂ ਸਿਕਿਉਰਿਟੀ ਰੱਖ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਇਹ ਹੱਥ ਇਹ ਤੁਹਾਨੂੰ ਇਹ ਗਿਫਟ ਦਿੱਤੀ ਹੈ ਆਪਾਂ, ਇਹ ਰੌਂਦ ਜਿਹੜਾ ਹੈ ਤੁਹਾਨੂੰ ਗਿਫਟ ਦਿੱਤਾ ਹੈਗਾ ਆਪਾਂ, ਤੇ ਬਸ ਸਾਡੇ ਨਾਲ ਦੋਸਤੀ ਕਰ ਲਓ ਤੇ ਵਧੀਆ ਰਹੋਗੇ, ਨਹੀਂ ਤੇ ਫਿਰ ਹੋਰ ਰਿਜ਼ਲਟ ਮਿਲ ਜਾਏਗਾ ਤੁਹਾਨੂੰ ਇੱਦਾਂ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਰਾਘਵ।
ਹਾਂ, ਦੁਕਾਨ ਦਾ ਕੀ ਨਾਮ ਹੈ?
ਕਰਮਾ ਫੈਸ਼ਨ ਸਟੂਡੀਓ।
ਸਰ, ਕੀ ਗੱਲ ਕੀ ਹੋਈ?
ਇਹ ਸਵੇਰੇ ਭਾਜੀ ਨਾ ਆਪਣੇ ਗੇਟ ਦੇ ਬਾਹਰ ਨਾ ਇੱਥੇ ਹੀ ਤੇ ਨਾ ਉੱਥੇ ਇੱਕ ਲੈਟਰ ਜੀ ਸਾਨੂੰ ਮਿਲੀ ਹੈ ਤੇ ਨਾਲ ਉਹਦੇ ਉੱਤੇ ਨਾਲ ਵਿੱਚ ਉਹਦੇ ਇੱਕ ਰੌਂਦ ਵੀ ਮਿਲਿਆ ਸਾਨੂੰ।
ਹੂੰ ਹੂੰ
ਤੇ ਲੈਟਰ ਦੇ ਵਿੱਚ ਇਹ ਲਿਖਿਆ ਸੀਗਾ ਕਿ ਮਤਲਬ ਕਿ ਅਹ, ਕੋਈ ਜੀਬੀ ਭਾਜੀ ਹੈ, ਇੱਦਾਂ ਲਿਖਿਆ ਕਿ ਉਹਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ
ਤੇ ਆਪਣਾ ਕੋਈ ਹੁਣ ਸਾਨੂੰ ਨਹੀਂ ਪਤਾ ਕਿ ਫੇਕ ਹੈ ਕਿ ਕੀ ਹੈ। ਉਹਦੇ 'ਚ ਲਿਖਿਆ ਕਿ ਤੁਸੀਂ ਜਿੰਨੀ ਮਰਜ਼ੀ ਤੁਸੀਂ ਸਿਕਿਉਰਿਟੀ ਰੱਖ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਇਹ ਹੱਥ ਇਹ ਤੁਹਾਨੂੰ ਇਹ ਗਿਫਟ ਦਿੱਤੀ ਹੈ ਆਪਾਂ, ਇਹ ਰੌਂਦ ਜਿਹੜਾ ਹੈ ਤੁਹਾਨੂੰ ਗਿਫਟ ਦਿੱਤਾ ਹੈਗਾ ਆਪਾਂ, ਤੇ ਬਸ ਸਾਡੇ ਨਾਲ ਦੋਸਤੀ ਕਰ ਲਓ ਤੇ ਵਧੀਆ ਰਹੋਗੇ, ਨਹੀਂ ਤੇ ਫਿਰ ਹੋਰ ਰਿਜ਼ਲਟ ਮਿਲ ਜਾਏਗਾ ਤੁਹਾਨੂੰ ਇੱਦਾਂ ਲਈ।
ਹਾਂ, ਜਿੱਦਾਂ ਤੁਸੀਂ ਦੱਸਿਆ ਲੈਟਰ ਦੇ ਵਿੱਚ ਲਿਖਿਆ ਜੀਪੀ ਭਾਜੀ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਇਹ ਵੀ ਪਤਾ ਲੱਗਾ ਤੁਹਾਨੂੰ ਫੋਨ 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 ਵੀ ਆਏ ਸੀਗੇ?
ਹਾਂਜੀ ਹਾਂਜੀ ਹਾਂਜੀ, ਉਹ ਫੋਨ ਆਇਆ ਸੀਗਾ ਇੱਕ ਦੋ ਵਾਰੀ ਤੇ ਉਹ ਤੇ ਬਾਹਰਲੇ ਨੰਬਰਾਂ ਤੋਂ ਆਇਆ ਸੀਗਾ। ਆਪਾਂ ਇਗਨੋਰ ਕਰਤਾ ਕਿ ਆਪਾਂ ਕਹੋ ਪਤਾ ਨਹੀਂ ਕੀ ਹੈਗਾ, ਐਵੇਂ ਕੋਈ ਫੇਕ ਹੀ ਨਾ ਕਰਦਾ ਹੋਵੇ। ਸਾਨੂੰ ਇੰਨਾ ਆਪਾਂ ਕੋਈ ਧਿਆਨ ਨਹੀਂ ਦਿੱਤਾ, ਆਪਾਂ ਬਲੌਕ ਕਰਤਾ ਨੰਬਰ ਉਹਨੂੰ।
ਅੱਜ ਜਿੱਦਾਂ ਤੁਹਾਡੀ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ ਕੈਮਰੇ ਲੱਗੇ ਹੋ, ਕੋਈ ਸੀਸੀਟੀਵੀ ਕੈਮਰੇ ਵੀ ਦਿਖਾਈ ਦਿੱਤਾ ਹੋਵੇ?
ਉਹ ਸੀਸੀਟੀਵੀ ਕੈਮਰੇ ਤੋਂ ਪਤਾ ਨਹੀਂ ਹੁਣ ਕੌਣ ਸੀ ਉਹ ਬੰਦੇ ਕਿ ਜਿਹਨਾਂ ਨੂੰ ਪਤਾ ਹੈ ਕਿ ਉਸ ਉਹ ਏਰੀਆ ਕਵਰ ਨਹੀਂ ਹੁੰਦਾ, ਤਾਂ ਕਰਕੇ ਉਹ ਆਪਾਂ ਸਾਹਮਣੇ ਆਸ-ਪਾਸ ਤੋਂ ਪੁੱਛਿਆ ਹੈਗਾ ਤੇ ਉਹ ਉਹਦੀ ਪਰ- ਅ, ਚਲਦੀ ਪਈ ਹੈ, ਪੁੱਛ ਪੜਤਾਲ ਚੱਲ ਰਹੀ ਹੈ, ਚਾਰ ਨੰਬਰ ਵਾਲੇ ਕਰ ਰਹੇ ਹੈ।
ਹਾਂ, ਅੱਗੇ ਵੀ ਕੋਈ ਧਮਕੀਆਂ ਮਿਲਦੀਆਂ ਸੀਗੀਆਂ ਜਾਂ ਕਦੀ ਤੁਹਾਨੂੰ ਫੋਲੋ ਕਰਨਾ ਹੋਵੇ, ਗੱਲਬਾਤ ਕਰਨ ਲਈ ਜੀਪੀ ਭਾਜੀ ਨੇ ਗੱਲ ਕਿੰਨਾ ਕਰਨੀ ਹੈ?
ਨਹੀਂ, ਅੱਗੇ ਕਦੀ ਇੱਦਾਂ ਕਦੀ ਨਹੀਂ ਹੋਇਆ ਜੀ। ਪਤਾ ਨਹੀਂ ਕਿਹਨਾਂ ਕਰਨੀ ਹੈ, ਸ਼ੇਖਰ ਨਾਲ ਗੱਲ ਕਰਨੀ ਉਹਨਾਂ ਨੇ ਇੱਦਾਂ ਕਿਹਾ।
ਸ਼ੇਖਰ ਕੌਣ ਹੈ?
ਸ਼ੇਖਰ ਅ, ਕਰਮਾ ਫੈਸ਼ਨ ਦਾ ਓਨਰ।
ਅੱਛਾ, ਤੁਸੀਂ ਕੀ ਇੱਥੇ ਉਹਨਾਂ ਦਾ?
ਹਾਂਜੀ, ਮੈਂ ਬ੍ਰਦਰ ਹੀ ਉਹਦਾ ਛੋਟਾ, ਹਾਂਜੀ, ਫਰੈਂਡ ਹਾਂ ਮੈਂ।
ਤੇ ਜਿਹੜੀ ਲੈਟਰ ਦੇਖੀ ਗਈ ਹੈ, ਸਭ ਤੋਂ ਪਹਿਲਾਂ ਕਿੰਨੇ ਦੇਖੀ?
ਇਹ ਸਾਡੇ ਸਿਕਿਉਰਿਟੀ ਗਾਰਡ ਨੇ ਦੇਖੀ ਸੀ।
ਕੋਈ ਸਮਾਂ ਦੱਸਿਆ ਉਹਨੇ ਕਿੰਨੇ ਕੁ ਵਜੇ ਦਾ ਸੀ?
ਸਾਢੇ ਕੁ ਦਸ ਵਜੇ ਦੇਖੀ ਸੀ।
ਓਕੇ, ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ?
ਹਾਂਜੀ ਹਾਂਜੀ, ਦੇਤੀ ਹੋਈ ਜੀ।
ਕੀ ਕਿਹਾ ਗਿਆ?
ਇਹੀ ਜੋ ਹੋਇਆ ਸਾਰਾ ਕੁਝ ਜੋ ਮੈਂ ਤੁਹਾਨੂੰ ਦੱਸ।